ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇਹ 5-6 ਸਾਲ ਦਾ ਬੱਚੇ ਦਾ ਸਵੈਟਰ ਬਣਾਉਣ ਦਾ ਤਰੀਕਾ ਦੱਸਾਂਗੀ। ਦੇਖੋ, ਇਹ ਬਿਲਕੁਲ ਰੈਡੀਮੇਡ ਵਰਗਾ ਲੱਗਦਾ ਹੈ। ਤੁਸੀਂ ਕੋਈ ਵੀ ਡਿਜ਼ਾਈਨ ਪਾ, ਵੈਸੇ ਸਿੰਪਲ ਹੈ, ਬਾਰਡਰ ਵਿੱਚ ਮੈਂ ਦੋ ਲਾਈਨਾਂ ਪਾਈਆਂ ਤੇ ਕੋਈ ਵੀ ਇੱਥੇ ਛੋਟਾ ਜਿਹਾ ਟੈਡੀ, ਕੋਈ ਡਿਜ਼ਾਈਨ ਪਾ ਕੇ ਬਹੁਤ ਅੱਛੇ ਸਵੈਟਰ ਬਣਾ ਸਕਦੇ ਹੋ। ਇਹ ਪਹਿਲਾਂ ਆਪਾਂ ਜਾਵਾਂਗੇ ਬੈਕ ਪਾਰਟ ਇਹਦਾ। ਦੇਖੋ, ਮੈਂ 45 ਕੁੰਡੇ ਪਾਏ ਆ ਇਹਦੇ ਵਿੱਚ, ਜੋੜ 90 ਕੁੰਡੇ। ਤੇ ਇਹ ਮੈਂ ਪਹਿਲਾਂ ਬਣਾ ਲਿੱਤਾ, ਇੱਕ ਦੋ ਸਲਾਈਆਂ ਕਾਲੀਆਂ ਤੇ ਦੋ ਇਹ ਲਾਈਟ ਕਲਰ ਵਾਲੀਆਂ ਪਾ ਕੇ ਤੇ ਮੈਂ ਇਹਦਾ ਬਾਰਡਰ ਬਣਾ ਲਿਆ 1.5, 1.75 ਇੰਚ, ਠੀਕ ਹੈ। ਫਿਰ ਮੈਂ ਇੱਕ ਸਿਲਾਈ ਸਿੱਧੀ, ਇੱਕ ਪੁੱਠੀ ਪਾਈ ਤੇ ਇਹ ਟੋਟਲ ਬਾਰਡਰ ਸਮੇਤ ਇਹ ਮੇਰਾ ਹੋ ਗਿਆ 12 ਇੰਚ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਮੋਢੇ ਦੀ ਕਾਟ ਪਾ ਲਈ ਤੇ ਇਹਦੇ ਵਿੱਚ ਮੈਂ ਮੋਢੇ ਦੀ ਕਟਿੰਗ ਕੀਤੀ ਹੈ 4, 3, 2, 1। 10 ਕੁੰਡੇ ਇੱਧਰੋਂ ਘੱਟ ਗਏ ਮੇਰੇ, 10 ਇੱਧਰੋਂ ਘੱਟ ਗਏ, ਠੀਕ ਹੈ। ਤੇ ਇਹ 90 ਵਿੱਚੋਂ ਸਾਡੇ 20 ਘੱਟ ਗਏ, 70 ਰਹਿ ਗਏ। ਤੇ 70 ਵਿੱਚੋਂ ਮੈਂ ਮੋਢੇ ਦੇ ਉੱਪਰ ਕੁੰਡੇ ਰੱਖੇ ਆ 20 ਇੱਧਰ ਤੇ 20 ਇੱਧਰ, 40 ਤੇ 30 ਕੁੰਡੇ ਮੈਂ ਇੱਥੇ, ਇਹ ਮੈਂ ਅਗਲੇ ਹਿੱਸੇ ਨਾਲ ਫਿਰ ਜੋੜ ਲਏ ਤੇ ਇਹ 30 ਕੁੰਡੇ ਮੈਂ ਰੱਖ ਲਏ ਗਲੇ ਵਾਸਤੇ, ਠੀਕ ਹੈ। ਇਹ ਮੈਂ ਫਿਰ ਚੁੱਕ ਕੇ ਕੁੰਡੇ ਸਾਰੇ ਤੇ ਬਾਰਡਰ ਬਣਾਵਾਂਗੀ। ਮੈਂ ਹੁਣ ਤੁਹਾਨੂੰ ਫਰੰਟ ਹਿੱਸਾ ਦੱਸਦੀ ਹਾਂ। ਆਪਾਂ ਹੁਣ ਆ ਕੇ ਫਰੰਟ ਤੇ ਇੰਨਾ ਹਿੱਸਾ ਤਾਂ ਉਸੇ ਤਰ੍ਹਾਂ ਬਣਾਇਆ ਜਿਵੇਂ ਆਪਾਂ ਨੇ ਬੈਕ ਪਾਰਟ ਬਣਾਇਆ, ਤੇ ਇਹਦੇ ਵਿੱਚ ਨਾ ਮੈਂ ਇੱਕ ਟੈਡੀ ਬਣਾਤਾ। ਇਹ ਦੇਖੋ ਕਿੰਨਾ ਪਿਆਰਾ ਲੱਗਦਾ ਹੈ। ਇਹ ਮੈਂ ਡੋਰੀ ਬਣਾ ਕੇ ਤੇ ਰਾਊਂਡ ਵਿੱਚ, ਇਹ ਮੇਰੇ ਚੈਨਲ ਤੇ ਪਾਈ ਹੋਈ ਹੈ ਡੋਰੀ ਬਣਾਉਣ ਦਾ ਤਰੀਕਾ। ਇਹ ਮੈਂ ਇਹਦੇ ਇੱਥੇ ਹੋਲ ਕਰ ਲਏ ਸੀ, ਇਹਦੇ ਗਲੇ ਵਿੱਚ ਪਾ ਕੇ ਤੇ ਇਹ ਇਸ ਤਰ੍ਹਾਂ ਪਾ ਲਿਆ। ਅੱਛਾ ਲੱਗਦਾ, ਥੋੜ੍ਹਾ ਜਿਹਾ ਨਵਾਂ ਜਿਹਾ ਡਿਜ਼ਾਈਨ ਹੋ ਗਿਆ। ਇਹ ਬਟਨ ਮੈਂ ਪਾ ਲਏ ਤੇ ਇਹ ਬਾਕੀ ਆਪਾਂ ਨੇ ਟੈਡੀ ਬਣਾ ਲਿਆ। ਤੁਸੀਂ ਕੁਝ ਵੀ, ਕੋਈ ਜਾਨਵਰ, ਕੋਈ ਪੰਛੀ, ਕੋਈ ਟੈਡੀ, ਕੁਝ ਵੀ ਪਾ ਸਕਦੇ ਹੋ, ਠੀਕ ਹੈ। ਹੁਣ ਆਪਾਂ ਬੈਕ ਪਾਰਟ ਦੀ ਤਰ੍ਹਾਂ ਹੀ ਇਹ ਲੰਬਾਈ ਪੂਰੀ ਕਰਕੇ ਤੇ ਇਹ ਕਾਟ ਉਸੇ ਤਰ੍ਹਾਂ ਪਾ ਲਈ 4, 3, 2, 1 ਦੀ। ਉਸ ਤੋਂ ਬਾਅਦ ਆਪਾਂ ਇੱਥੇ ਆ ਗਏ। ਦੇਖੋ ਜੀ, ਇਹ ਜਦੋਂ ਆਪਾਂ ਨੇ ਕਾਟ ਪਾਈ ਨਾ, ਉਦੋਂ ਹੀ ਇਹਦੇ ਦੋ ਹਿੱਸੇ ਕਰ ਲਏ ਆਪਾਂ ਨੇ। ਸੈਂਟਰ ਵਿੱਚੋਂ 10 ਕੁੰਡੇ ਮੈਂ ਇਹ ਬਟਨ ਪੱਟੀ ਦੇ ਰੱਖ ਲਏ ਤੇ ਇਹ ਸਾਡੇ 10 10 ਕੁੰਡੇ ਇੱਥੋਂ ਕੱਟੇ ਸੀ 20 ਤੇ 90 ਚ ਵੀ ਗਏ 70 ਤੇ 10 ਕੁੰਡੇ ਇਹ ਮੈਂ ਪੱਟੀ ਦੇ ਸਾਂਝੇ ਰੱਖ ਲਏ। ਫਿਰ 30 ਸਾਡੇ ਇੱਧਰ ਬਚ ਗਏ, 30 ਇੱਧਰ ਬਚ ਗਏ। ਉਹਦੇ ਵਿੱਚੋਂ ਫਿਰ ਮੈਂ ਇਹ ਮੋਢੇ ਤੇ ਰੱਖ ਕੇ ਕੁੰਡੇ, ਬੈਕ ਪਾਰਟ ਜਿੰਨੇ ਹੀ 10 10, 20 20 ਕੁੰਡੇ, 10 ਜੋਟੇ, ਤੇ ਇਹ ਬਾਕੀ ਜਿਹੜੇ ਗਲੇ ਦੇ ਸੀ ਮੈਂ ਇਹ ਮੋਢੇ ਤੋਂ ਲੈ ਕੇ ਡਿਵਾਈਡ ਕਰ ਲਿਆ ਇਹ ਹਿੱਸਾ, ਤੇ ਇਹ ਮੈਂ ਬਣਾ ਲਿਆ 4 ਇੰਚ। ਤੇ 2 ਇੰਚ ਦਾ ਫਿਰ ਮੈਂ ਜਦੋਂ ਮੇਰਾ ਰਹਿ ਗਿਆ ਨਾ, 6 ਇੰਚ ਆਪਾਂ ਨੇ ਮੋਢਾ ਸਾਰਾ ਬਣਾਇਆ, ਦੇਖੋ, ਠੀਕ ਹੈ, 6 ਇੰਚ ਸਾਰਾ ਬਣਾਇਆ। ਤੇ ਇੱਥੇ ਫਿਰ ਮੈਂ ਗਲੇ ਦੀ ਕਾਟ ਪਾ ਲਈ, ਤੇ ਗਲੇ ਦੀ ਕਾਟ ਮੈਂ ਇੱਥੇ 10 ਕੁੰਡੇ ਰੱਖੇ ਸੀ ਨਾ, ਤੇ 10 ਇੱਥੇ ਵਧਾ ਲਏ। ਇਹ 10, 5 5 ਤੇ ਇਹਦੇ ਉੱਪਰ ਚੜ੍ਹਾਉਣ ਵਾਸਤੇ ਆਪਾਂ ਨੇ 10 ਇਹ ਪਿੱਛੋਂ, ਇਹ ਪਹਿਲਾਂ ਹਿੱਸਾ ਬੁਣ ਲਿਆ। ਜਦੋਂ ਇਹ ਪਾਰਟ ਬੁਣਿਆ ਤੇ ਇਹਦੇ ਪਿੱਛੋਂ 10 ਕੁੰਡੇ ਜਿਹੜੇ ਆ ਨਾ, ਇਸ ਬਟਨ ਪੱਟੀ ਦੇ ਪਿੱਛੋਂ ਚੁੱਕ ਲਏ। ਇਹ ਦੇਖੋ, ਇੱਥੋਂ ਚੁੱਕ ਕੇ ਤੇ ਇਹ ਬੁਣ ਲਏ ਸੀ। ਤੇ ਇੱਥੇ ਮੈਂ ਫਿਰ ਇਹ ਸਾਡੇ ਪਹਿਲਾਂ ਤਾਂ ਇਹ 10 ਹੀ ਬੰਦ ਹੋ ਜਾਣਗੇ, ਠੀਕ ਹੈ। ਫਿਰ ਇਸ ਤੋਂ ਅੱਗੇ 4 3 2 1 ਦੀ ਇਹ ਗੁਲਾਈ ਪਾ ਲਈ, ਠੀਕ ਹੈ, ਇਹ ਇੱਧਰ ਵੀ ਪਾ ਲਈ। ਤੇ ਫਿਰ ਇਹ ਮੈਂ ਸਾਰੇ ਜਿਹੜੇ ਕੁੰਡੇ ਹੈ, ਇਹ ਰਾਊਂਡ ਵਿੱਚ ਇਹ ਸਾਰੇ ਅੱਗੇ ਹੈ, ਇੱਥੋਂ ਲੈ ਕੇ ਇੱਧਰ ਚੁੱਕਦੀ ਗਈ ਇੱਧਰੋਂ। ਤੇ ਇਹ ਮੈਂ ਟੋਟਲ 50 ਜੋੜ ਚੁੱਕ ਲਏ ਸਾਰੇ ਰਾਊਂਡ ਵਿੱਚ। ਤੇ ਇਹ ਮੈਂ ਇੱਕ ਕੁੰਡਾ ਸਿੱਧਾ, ਜਿਸ ਤਰ੍ਹਾਂ ਬਾਰਡਰ ਬਣਾਇਆ ਨਾ ਇਹਦਾ ਬਾਂਹ ਦਾ ਤੇ ਬੈਕ ਪਾਰਟ ਫਰੰਟ ਦਾ, ਉਸੇ ਤਰ੍ਹਾਂ ਦੋ ਸਲਾਈਆਂ dark colour ਦੀਆਂ ਤੇ ਦੋ ਲਾਈਟ ਕਲਰ ਦੀਆਂ ਪਾ ਕੇ ਤੇ ਇਹ ਮੈਂ ਦੇਖੋ ਜੀ, ਇਹ 2.25 ਇੰਚ ਬਾਰਡਰ ਬੁਣ ਲਿਆ। ਤੇ ਇਹ ਸਾਡਾ ਇਹ ਕਾਲਰ ਬਣ ਗਿਆ। ਬਿਲਕੁਲ ਸਿੰਪਲ ਤਰੀਕੇ ਨਾਲ ਬਣ ਜਾਂਦਾ ਕਾਲਰ ਵੀ, ਕੋਈ ਔਖਾ ਨਹੀਂ। ਤੇ ਜਿਨ੍ਹਾਂ ਨੂੰ ਬਣਾਉਣਾ ਆਉਂਦਾ ਤੇ ਉਹ ਤਾਂ ਆਰਾਮ ਨਾਲ ਬਣਾ ਸਕਦੇ ਆ। ਤੇ ਜੇ ਕੁਝ ਨਾ ਸਮਝ ਆਈ ਤਾਂ ਕਮੈਂਟ ਵਿੱਚ ਦੇਣਾ, ਮੈਂ ਪੂਰਾ ਸਵੈਟਰ ਫਿਰ ਬਣਾ ਕੇ ਦੱਸ ਦਾਂਗੀ। ਇਹ ਮੈਂ ਪਹਿਲਾਂ ਬਣਾਇਆ ਹੋਇਆ ਸੀ ਤੇ ਹੁਣ ਮੈਂ ਕਿਹਾ ਚਲੋ ਦਿਖਾ ਦਿੰਨੀ ਹਾਂ ਮੈਂ। ਤੇ ਇਹ ਆਪਾਂ ਨੇ ਇੱਥੇ ਦੋ ਕਾਜ ਕਰ ਲਏ, ਜਿਹੜੀ ਉੱਪਰ ਪੱਟੀ ਹੈ ਨਾ, ਉੱਥੇ ਕਾਜ ਕਰਨੇ ਆ ਤੇ ਨੀਚੇ ਬਟਨ ਲੱਗ ਜਾਣਗੇ, ਠੀਕ ਹੈ ਜੀ। ਤੇ ਇਹ ਫਿਰ ਆਪਾਂ ਆ ਗਏ ਹੁਣ ਬਾਂਹ ਤੇ। ਤੇ ਬਾਂਹ ਦੇ ਮੈਂ 20 ਜੋੜ ਪਾ ਕੇ ਇਹ ਬਾਰਡਰ ਬਣਾਇਆ। ਇਹ ਬਾਰਡਰ ਮੈਂ ਬਣਾ ਲਿਆ ਤਕਰੀਬਨ, ਇੰਚੀ ਟੇਪ ਕਿੱਧਰ ਨਿਕਲ ਗਿਆ। ਇਹ ਬਾਂਹ ਦਾ ਬਾਰਡਰ ਮੈਂ 1.5 ਇੰਚ ਬਣਾ ਲਿਆ। ਦੇਖੋ, 1.5 ਇੰਚ ਬਣਾ ਕੇ ਤੇ ਉਸ ਤੋਂ ਬਾਅਦ ਮੈਂ ਇੱਕਦਮ ਇਹਦੇ ਚਾਰ ਕੁੰਡੇ ਵਧਾ ਲਏ। ਬਾਰਡਰ ਤੋਂ ਬਾਅਦ ਨਾ ਇਹ ਰਾਊਂਡ ਵਿੱਚ ਚਾਰ ਕੁੰਡੇ ਇੱਥੋਂ ਵਧਾ ਲਏ, 44 ਹੋ ਗਏ। ਫਿਰ ਹਰ ਚੌਥੀ ਸਿਲਾਈ ਤੇ ਦੋਨਾਂ ਸਾਈਡਾਂ ਤੋਂ ਵਧਾਉਂਦੀ ਗਈ ਕੁੰਡੇ। ਆਹ ਦੇਖੋ, ਜਿਵੇਂ ਮੈਂ ਅੱਗੇ ਇੱਕ ਦੋ ਸਵੈਟਰ ਪਾਇਆ ਵੀ ਹੋਇਆ, ਦੱਸਿਆ ਵੀ ਹੋਇਆ। ਇਹ ਦੇਖੋ, ਇਹ ਵਧਾ ਲਿਆ, ਇੱਥੋਂ ਵਧਾ ਲਿਆ, ਇੱਥੋਂ ਵਧਾ ਲਿਆ। ਇਸੀ ਤਰ੍ਹਾਂ ਇੱਥੋਂ, ਇੱਥੋਂ ਇਹ ਸਿਲਾਈ ਆਈ ਹੋਈ ਹੈ ਨਾ, ਦੋਨਾਂ ਪਾਸਿਆਂ ਤੋਂ ਵਧਾ ਕੇ ਤੇ ਇੱਥੇ ਮੈਂ ਤਕਰੀਬਨ ਕਰ ਲਏ। ਵੈਸੇ ਤਾਂ ਬੈਕ ਪਾਰਟ ਜਿੰਨੇ ਹੁੰਦੇ ਆ ਕੁੰਡੇ ਰੱਖਦੇ ਆ ਥੋੜ੍ਹਾ ਖੁੱਲ੍ਹਾ, ਤੇ ਪੰਜ ਸੱਤ ਘੱਟ ਵੀ ਹੋ ਜਾਣ ਕੋਈ ਗੱਲ ਨਹੀਂ ਹੈ। ਮੈਂ 85 87 ਕੁੰਡੇ ਮੇਰੇ ਇੱਥੇ ਹੋ ਗਏ। ਤੇ ਇਹ ਮੈਂ ਬਾਂਹ ਇੰਨੀ ਲੰਬੀ ਬੁਣ ਕੇ, ਇਹ ਦੇਖੋ ਜੀ, 12 ਇੰਚ ਲੰਬੀ ਬੁਣ ਕੇ ਤੇ ਇੱਥੇ ਮੇਰੇ 85 ਕੁੰਡੇ ਹੋ ਗਏ ਸੀ। ਉਸ ਤੋਂ ਬਾਅਦ ਫਿਰ ਮੈਂ ਇਸੇ ਤਰ੍ਹਾਂ ਕਾਟ ਪਾਈ 5 4 3 2 1 ਦੀ, 2 ਦੀ, ਤੇ ਫਿਰ 2 2 ਘਟਾਉਂਦੀ ਗਈ ਤੇ 2 ਇੰਚ ਦੀ, 2.5 ਇੰਚ ਦੀ ਕਾਟ ਪਾ ਕੇ, ਦੇਖੋ 12 ਮੇਰਾ ਪਹਿਲਾਂ ਸੀ ਤੇ ਇਹ 14 ਹੋ ਗਿਆ, 2 ਇੰਚ ਦੀ ਕਾਟ ਪਾ ਕੇ ਇੱਥੋਂ। ਤੇ ਇਹ ਫਿਰ ਤੁਸੀਂ ਬਾਂਹ ਮੋਢੇ ਨਾਲ ਵੀ ਰੱਖ ਕੇ ਦੇਖ ਸਕਦੇ ਹੋ ਵੀ ਇਹਦੀ ਚੌੜਾਈ ਜਿਹੜੀ ਹੈ, ਇਹ ਮੋਢੇ ਨਾਲ ਇਹਦੀ ਚੌੜਾਈ ਪੂਰੀ ਹੋ ਗਈ ਹੈ। ਤਾਂ ਇਹ ਕੁੰਡੇ ਸਾਰੇ ਫਿਰ ਬੰਦ ਕਰ ਦੇਣੇ ਆ। ਤੇ ਬਸ ਫਿਰ ਆਪਾਂ ਨੇ ਇੱਥੋਂ ਵੀ ਸਿਲਾਈ ਕਰ ਲਈ, ਇੱਥੋਂ ਸਿਲਾਈ ਕਰ ਲਈ ਤੇ ਮੋਢੇ ਨਾਲ ਜੋੜ ਲਏ। ਇਹ ਤਾਂ ਆਪਾਂ ਨੇ ਕਾਲਰ ਤੋਂ ਪਹਿਲਾਂ ਹੀ ਜੋੜ ਲਿਆ ਸੀ। ਤੇ ਇਹ ਸਾਡਾ ਸਵੈਟਰ, ਇਹ ਮੈਂ 6 ਸਾਲ ਦੇ ਬੱਚੇ ਦਾ ਬਣਾਇਆ। ਜੇ ਜ਼ਿਆਦਾ ਹੈਲਦੀ ਹੈ ਤਾਂ ਥੋੜ੍ਹਾ 5 ਸਾਲ ਦੇ ਬੱਚੇ ਤੋਂ 7 ਸਾਲ ਤੱਕ ਦੇ ਬੱਚੇ ਨੂੰ ਆਰਾਮ ਨਾਲ ਆ ਜਾਂਦਾ। ਘਰ ਦੇ ਸਵੈਟਰ ਵੈਸੇ ਵੀ ਥੋੜ੍ਹੇ ਜਿਹੇ ਨਾ ਲੂਜ਼ ਲੂਜ਼ ਹੁੰਦੇ ਆ ਤੇ ਬਣ ਜਾਂਦੇ ਆ ਆਰਾਮ ਨਾਲ, ਪੈ ਜਾਂਦੇ ਆ, ਦੇਰ ਤੱਕ ਪੈਂਦੇ ਰਹਿੰਦੇ ਆ। ਤੇ ਠੀਕ ਹੈ ਜੀ, ਇਹ ਦੇਖੋ ਜੀ, ਸਾਡਾ ਸਵੈਟਰ ਹੀ ਹੋ ਗਿਆ ਤਿਆਰ। ਤੇ ਤੁਸੀਂ ਹੁਣ ਜੇ ਕਿਧਰੋਂ ਨਾ ਸਮਝ ਆਵੇ ਤਾਂ ਮੈਨੂੰ ਦੱਸਿਓ, ਮੈਂ ਤੁਹਾਨੂੰ ਦੱਸਾਂਗੀ ਜਿੱਥੋਂ ਨਾ ਸਮਝ ਆਈ। ਤੇ ਠੀਕ ਹੈ ਜੀ, ਜਿਹੜੇ ਮੇਰੇ ਚੈਨਲ ਤੇ ਨਵੇਂ ਆ, please subscribe, like ਤੇ ਸ਼ੇਅਰ ਜ਼ਰੂਰ ਕਰਿਓ। ਤੇ ਜੇ ਚੰਗਾ ਲੱਗਿਆ ਤਾਂ ਵੀ, ਜੇ ਕੁਛ ਅੱਛਾ ਨਹੀਂ ਲੱਗਿਆ ਤਾਂ ਵੀ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਇਸ ਤਰ੍ਹਾਂ ਮੈਨੂੰ ਵੀ ਮੋਟੀਵੇਸ਼ਨ ਮਿਲਦਾ ਹੈ। ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ ਸਭ ਨੂੰ।